ਬਹੁਤ ਹੀ ਸਤਿਕਾਰਯੋਗ ਗੁਰੂ ਰੂਪ ਗੁਰੂ ਸਾਰੇ ਖਾਲਸਾ ਜੀ, ਆਓ ਸਭ ਤੋਂ ਪਹਿਲਾਂ ਗੁਰਦੇਵ ਪਾਤਸ਼ਾਹ ਦੀ ਬਖਸ਼ਿਸ਼ ਪਵਿੱਤਰ ਫਤਿਹ ਬੁਲੰਦ ਕਰੀਏ। ਤੁਹਾਡੇ ਨਾਲ ਇੱਕ ਬੜੇ ਅਹਿਮ ਮੁੱਦੇ ਦੇ ਉੱਪਰ ਸਾਂਝ ਪਾਉਣ ਲੱਗਾ ਹਾਂ ਤੇ ਸ਼ੁਰੂਆਤ ਕਰਨ ਲੱਗਾ ਹਾਂ। ਸੰਨ 2010 ਜਾਂ 2011 ਦੇ ਵਿੱਚ ਇੱਕ ਅੰਗਰੇਜ਼ੀ ਗਾਇਕਾ ਕੈਟੀ ਪੈਰੀ ਦਾ ਇੱਕ ਗੀਤ ਉਸ ਵੇਲੇ ਮੀਡੀਆ ਦੇ ਵਿੱਚ ਬਹੁਤ ਮਸ਼ਹੂਰ ਹੋਇਆ ਸੀ, ਨਾਮ ਸੀ ਡਾਰਕ ਹਾਰਸ। ਉਸ ਗੀਤ ਦੇ ਵਿੱਚ ਉਸ ਨੇ ਜਿਹੜੇ ਲੂਮੀਨਾਤੀ ਦੇ ਜਿੰਨੇ ਵੀ ਚਿੰਨ੍ਹ ਜਾਂ ਸਿੰਬਲ ਨੇ, ਉਹਨਾਂ ਦਾ ਪ੍ਰਗਟਾਵਾ ਜਿਹੜਾ ਸੀ ਕੀਤਾ ਸੀ ਔਰ ਇੱਕ ਬੜੀ ਅਹਿਮ ਗੱਲ ਸੀ ਕਿਤੇ ਅੱਜ ਵੀ ਤੁਸੀਂ ਉਸ ਗੀਤ ਨੂੰ ਡਾਰਕ ਹੋਰਸ ਦੇ ਨਾਮ ਦੇ ਉੱਪਰ ਸਰਚ ਕਰਕੇ YouTube ਦੇ ਉੱਪਰ ਵੇਖ ਸਕਦੇ ਹੋ। ਉਹਦੇ 'ਚ ਇੱਕ ਬੜੀ ਅਹਿਮ ਗੱਲ ਸੀ ਕਿ ਉਸ ਗਾਇਕਾ ਦੀ ਬਾਂਹ ਦੇ ਉੱਪਰ ਇੱਕ ਟੈਟੂ ਬਣਿਆ ਹੋਇਆ ਸੀ ਔਰ ਉਸ ਟੈਟੂ ਦੇ ਉੱਪਰ ਜਿਹੜੀ ਗੱਲ ਲਿਖੀ ਹੋਈ ਸੀ, ਉਹ ਇੱਕ ਸੰਸਕ੍ਰਿਤ ਦੇ ਸ਼ਲੋਕ ਦੇ ਵਿੱਚੋਂ ਸੀ, ਜਿਸ ਦਾ ਭਾਵ ਸੀ ਅਨੁਗਸ਼ਤ ਪ੍ਰਵਾਹ। ਇਸ ਦਾ ਜੇਕਰ ਤੁਸੀਂ ਅਰਥ ਵੇਖੋਗੇ ਸੰਸਕ੍ਰਿਤ ਦੇ ਕੋਸ਼ਾਂ ਦੇ ਜਿੱਤੇ ਭਾਵ ਹੈ ਕਿ ਨਾਲ ਚੱਲਦੇ ਰਹੋ ਪ੍ਰਵਾਹ ਦੇ, ਅਨੁਗਸ਼ਤ ਪ੍ਰਵਾਹ, ਗੋ ਵਿਦ ਫਲੋ। ਸੋ ਇਹਦੇ ਜਿਹੜੇ ਅੰਤਰੀਵ ਭਾਵ ਸੀ, ਜਦੋਂ ਇਸ ਗੀਤ ਦੇ ਵਿੱਚ ਇੰਨੇ ਸਾਰੇ ਲੂਮੀਨਾਤੀ ਦੇ ਜਿਹੜੇ ਸੀਗੇ ਉਹ ਸਿੰਬਲ ਵਿਖਾਏ ਗਏ, ਤਾਂ ਇੱਕ ਖਾਸ ਸੰਦੇਸ਼ ਇੱਕ ਟੈਟੂ ਦੇ ਰਾਹੀਂ ਦਿੱਤਾ ਗਿਆ। ਤਾਂ ਇਹ ਭਵਿੱਖ ਦੀ ਪੀੜ੍ਹੀ ਦੇ ਵਾਸਤੇ ਇੱਕ ਸੋਚਣ ਦਾ ਵਿਸ਼ਾ ਸੀ ਕਿ ਸਾਡੀ ਮਾਨਸਿਕਤਾ ਨੂੰ ਇੱਕ ਖਾਸ ਪ੍ਰਵਾਹ ਦੇ ਵਿੱਚ ਜਿਹੜਾ ਉਹ ਰੱਖਿਆ ਜਾਵੇਗਾ ਤੇ ਇਹਦੇ ਬਾਰੇ ਇੱਕ ਅਹਿਮ ਸੰਦੇਸ਼ ਸੀ। ਦਰਅਸਲ ਅਸੀਂ ਇਸ ਸੰਦੇਸ਼ ਨੂੰ ਪੜ੍ਹਿਆ, ਪਰ ਇਸ ਦੀ ਪੂਰੀ ਤਰ੍ਹਾਂ ਦੇ ਨਾਲ ਮਤਲਬ ਨਾ ਸਮਝ ਸਕੇ ਅਤੇ ਅਸੀਂ ਉਸ ਵਹਿਣ ਦੇ ਵਿੱਚ ਅੱਜ ਵਹਿ ਚੁੱਕੇ ਹਾਂ ਔਰ ਇੰਨੀ ਬੁਰੀ ਤਰ੍ਹਾਂ ਦੇ ਨਾਲ ਵਹਿ ਚੁੱਕੇ ਹਾਂ ਕਿ ਉਸ ਵਹਿਣ ਦੇ ਜਿਹੜੇ ਸਾਡੇ ਨੁਕਸਾਨ ਸਾਡੀ ਤਾਰੀਖ ਨੂੰ, ਸਾਡੇ ਤੱਥਾਂ ਨੂੰ, ਸਾਡੇ ਇਤਿਹਾਸ ਨੂੰ, ਸਾਡੀ ਤਵਾਰੀਖ ਨੂੰ ਹੋ ਰਹੇ ਨੇ, ਅਸੀਂ ਬਿਲਕੁਲ ਉਹਨਾਂ ਦਾ ਅਧਿਐਨ ਨਹੀਂ ਕਰ ਰਹੇ ਔਰ ਸਾਡੀ ਇੱਕ ਤਰਾਸਦੀ ਬਣਦੀ ਜਾ ਰਹੀ ਹੈ ਕਿ ਅਸੀਂ ਇਤਿਹਾਸ ਦੀਆਂ ਇੱਕ ਜਾਂ ਦੋ ਚਾਰ ਕਿਤਾਬਾਂ ਪੜ੍ਹ ਕੇ ਉਹਦੇ ਵਿੱਚੋਂ ਤੱਥ ਕੱਢ ਕੇ ਉਹ ਨੇੜੇ ਰੱਖ ਲੈਂਦੇ ਹਾਂ ਤੇ ਬਿਨਾਂ ਘੋਖ ਕੀਤਿਆਂ ਲਾਈਕ ਜਾਂ ਵਿਊ ਦੇ ਚੱਕਰ ਦੇ ਵਿੱਚ ਅਸੀਂ ਕਿਤੇ ਨਾ ਕਿਤੇ ਉਹ ਜਾਣਕਾਰੀ ਮੀਡੀਆ ਦੇ ਵਿੱਚ ਪ੍ਰਕਾਸ਼ਿਤ ਜਾਂ ਪ੍ਰਸਾਰਿਤ ਕਰ ਦਿੰਦੇ ਹਾਂ ਔਰ ਇਹ ਕਦੀ ਨਹੀਂ ਸੋਚਦੇ ਕਿ ਇਹ ਜਿਹੜੀ ਤੱਥ ਰਹਿਤ ਜਾਣਕਾਰੀ ਹੈ, ਇਸ ਦਾ ਭਵਿੱਖ ਦੀ ਪੀੜ੍ਹੀ ਦੇ ਉੱਪਰ ਕੀ ਅਸਰ ਹੋਵੇਗਾ, ਕਿੰਨਾ ਘਾਤਕ ਹੋਵੇਗਾ ਸਭ ਕੁਝ। ਅਸੀਂ ਇਸ ਦਾ ਬਿਲਕੁਲ ਚਿੰਤਨ ਨਹੀਂ ਕਰਦੇ। ਕੇਵਲ ਤੇ ਕੇਵਲ ਉਹ ਜਿਹੜੇ ਪ੍ਰਵਾਹ ਦੇ ਵਿੱਚ ਅਸੀਂ ਵਹਿ ਚੁੱਕੇ ਹਾਂ, ਉਹਦੇ ਵਿੱਚ ਕੇਵਲ ਲਾਈਕ ਤੇ ਵਿਊ ਦੀ ਖੇਡ ਹੈ। ਪਰ ਸੱਚ ਜਾਣਿਓ, ਜਿਹੜੀਆਂ ਕੌਮਾਂ ਸੰਜੀਦਗੀ ਦੇ ਨਾਲ ਇਤਿਹਾਸਕਾਰੀ ਦੇ ਖੇਤਰ ਦੇ ਵਿੱਚ ਆਪਣਾ ਯੋਗਦਾਨ ਪਾ ਰਹੀਆਂ ਨੇ ਤੇ ਨਿਭਾ ਰਹੀਆਂ ਨੇ, ਉਹ ਸਾਡੇ ਵਾਂਗੂ ਨਹੀਂ ਕਰ ਰਹੀਆਂ। ਇਤਿਹਾਸ ਕੇਵਲ ਇੱਕ ਲਿਖਤ ਜਾਂ ਤੱਥ ਦਾ ਬਿਆਨ ਨਹੀਂ ਹੁੰਦਾ। ਇਸ ਬੜੇ ਪਵਿੱਤਰ ਵਹਿਣ ਨੂੰ ਬੜੇ ਪਵਿੱਤਰਤਾ ਦੇ ਨਾਲ ਸਮਝਣਾ ਪੈਂਦਾ ਹੈ ਤੇ ਜੇ ਮੈਂ ਕਹਾਂ ਕਿ ਇਹਦੇ ਵਹਿਣ ਦੇ ਨਾਲ ਨਾਲ ਤੁਹਾਨੂੰ ਵਹਿਣਾ ਪੈਂਦਾ ਹੈ, ਇੱਕ ਜਾਂ ਦੋ ਕਿਤਾਬਾਂ ਪੜ੍ਹਨ ਦੇ ਨਾਲ ਕਿਸੇ ਵੀ ਇਤਿਹਾਸਕ ਤੱਥ ਦਾ ਸਹੀ ਮੁਲਾਂਕਣ ਨਹੀਂ ਹੁੰਦਾ ਔਰ ਨਾ ਹੀ ਸਹੀ ਅਰਥਾਂ ਦੇ ਵਿੱਚ ਗਿਆਨ ਦੀ ਪੂਰੀ ਜਾਣਕਾਰੀ ਹੁੰਦੀ ਹੈ। ਤੇ ਇਹ ਜਿਹੜੀ ਅਧੂਰੀ ਜਾਣਕਾਰੀ ਹੈ, ਇਹ ਆਪਣੇ ਨਾਲ, ਕੌਮ ਦੇ ਨਾਲ, ਭਵਿੱਖ ਦੀ ਪੀੜ੍ਹੀ ਦੇ ਨਾਲ ਸਾਡਾ ਸਭ ਤੋਂ ਵੱਡਾ ਜਿਹੜਾ ਵਿਸਾਹਘਾਤ ਹੈ।
ਵੈਸੇ ਤਾਂ ਅਸੀਂ ਵੇਖਦੇ ਹਾਂ ਕਿ ਨਿੱਤ ਹੀ ਸਮਾਜਿਕ ਜਾਂ ਸੋਸ਼ਲ ਮਾਧਿਅਮਾਂ ਦੇ ਉੱਪਰ ਵੇਖਣ ਨੂੰ ਮਿਲਦਾ ਹੈ ਕਿ ਅਸੀਂ ਆਪਣੀ ਅਧੂਰੀ ਜਾਣਕਾਰੀ ਦੇ ਨਾਲ ਭਵਿੱਖ ਦੀ ਪੀੜ੍ਹੀ ਦਾ ਇੱਕ ਵੱਡਾ ਨੁਕਸਾਨ ਕਰ ਰਹੇ ਹਾਂ ਅਤੇ ਗਲਤ ਜਾਣਕਾਰੀ ਦੇ ਨਾਲ, ਜਿਸ ਵਿੱਚ ਮੈਂ ਪਹਿਲਾਂ ਵੀ ਕਿਹਾ ਕਿ ਕੇਵਲ ਤੇ ਕੇਵਲ ਲਾਈਕ ਤੇ ਵਿਊ ਦੀ ਭੁੱਖ ਤੇ ਦੌੜ, ਉਸ ਦੌੜ ਦੇ ਵਿੱਚ ਅਸੀਂ ਸਨਸਨੀਖੇਜ ਪ੍ਰਗਟਾਵੇ ਕਰਨ ਦੇ ਵਾਸਤੇ ਇਵੇਂ ਦੇ ਤੱਥਾਂ ਨੂੰ ਆਪਣੇ ਇਤਿਹਾਸ ਦੇ ਪਵਿੱਤਰ ਵਹਿਣ ਦੇ ਵਿੱਚ ਜਿਹੜਾ ਅਸੀਂ ਕਹਿ ਸਕਦੇ ਹੋ ਕਿ ਮਿਲਾਵਟ ਕਰਦੇ ਜਾ ਰਹੇ ਹਾਂ ਕਿ ਜਿਨ੍ਹਾਂ ਦੇ ਨਾਲ ਸਾਡੀ ਭਵਿੱਖ ਦੀ ਪੀੜ੍ਹੀ ਦੇ ਕੋਲ ਜਿਹੜਾ ਇਤਿਹਾਸ ਹੋਵੇਗਾ, ਉਹ ਕਿਤੇ ਵੀ ਉਹਨਾਂ ਨੂੰ ਬਾਕੀ ਜਿਉਂਦੀਆਂ ਕੌਮਾਂ ਦੇ ਮੁਕਾਬਲੇ ਸਿਰ ਉੱਚਾ ਕਰਕੇ ਖੜ੍ਹਾ ਕਰਨ ਦੇ ਕਾਬਲ ਨਹੀਂ ਰਹਿਣ ਦੇਵੇਗਾ। ਮੈਂ ਇੱਕ ਅਹਿਮ ਮਿਸਾਲ ਦੇ ਤੌਰ ਤੇ ਇੱਕ ਤੱਥ ਤੁਹਾਡੇ ਨਾਲ ਸਾਂਝਾ ਕਰਨਾ ਚਾਹੁੰਦਾ। ਵੈਸੇ ਤਾਂ ਮੇਰੀ ਹੁਣ ਕੋਸ਼ਿਸ਼ ਹੁੰਦੀ ਹੈ ਕਿ ਘੱਟ ਤੋਂ ਘੱਟ ਬੋਲਿਆ ਜਾਵੇ, ਕਿਉਂਕਿ ਬਹੁਤਾ ਜ਼ਿਆਦਾ ਕੋਈ ਅਸਰ ਨਹੀਂ ਹੈਗਾ। ਮੈਂ ਵੇਖਦਾ ਹਾਂ ਕਿ ਲਾਈਕ ਤੇ ਵਿਊ ਕਿਹੜੀਆਂ ਰਚਨਾਵਾਂ ਨੂੰ, ਕਿਹੜੇ ਬੋਲਾਂ ਨੂੰ, ਕਿਹੜੀ ਸ਼ਬਦਾਵਲੀ ਨੂੰ ਮਿਲਦੇ ਨੇ। ਪਰ ਫਿਰ ਵੀ ਕੋਈ ਦਿਨ ਪਹਿਲਾਂ ਇੱਕ ਵੀਡੀਓ ਸਾਹਮਣੇ ਆਈ, ਮੇਰੇ ਕੋਲ ਨਹੀਂ ਰਿਹਾ ਗਿਆ ਤੇ ਸੋਚਿਆ ਕਿ ਕੁਝ ਵਿਚਾਰ ਤੁਹਾਡੇ ਨਾਲ ਸਾਂਝੇ ਕਰਾਂ, ਕਿਉਂਕਿ ਪਹਿਲਾਂ ਵੀਡੀਓ ਆਈ, ਫਿਰ ਲਿਖਤ ਦੇ ਰੂਪ ਦੇ ਵਿੱਚ ਉਹ ਜਿਹੜੀ ਤੱਥ ਸੀ ਉਹ ਇੰਨੇ ਜ਼ਿਆਦਾ ਫੈਲ ਗਏ ਕਿ ਮੈਨੂੰ ਘੱਟੋ ਘੱਟ 10-12 ਫੋਨ ਆਏ ਕਿ ਇਹਦੀ ਅਸਲੀਅਤ ਦੇ ਬਾਰੇ ਦੱਸੋ ਕਿ ਜੋ ਕੁਝ ਬੋਲਿਆ ਜਾ ਰਿਹਾ ਇਹ ਸੱਚ ਹੈ। ਤਾਂ ਕਿਤੇ ਨਾ ਕਿਤੇ ਮੈਨੂੰ ਫਿਰ ਸੋਚਣ ਦੇ ਵਾਸਤੇ ਮਜਬੂਰ ਹੋਣਾ ਪਿਆ ਕਿ ਅਸੀਂ ਅੱਜ ਕਿੱਥੇ ਖੜ੍ਹੇ ਹਾਂ, ਤਾਂ ਕੀ ਕੌਮ ਨੂੰ ਸਹੀ ਜਾਣਕਾਰੀ ਦੀ ਲੋੜ ਨਹੀਂ ਹੈ, ਜਾਂ ਫਿਰ ਕੌਮ ਨੂੰ ਸਹੀ ਜਾਣਕਾਰੀ ਦੇਣਾ ਮੇਰਾ ਫਰਜ਼ ਨਹੀਂ ਹੈ। ਸੋ ਪਹਿਲੀ ਗੱਲ ਤਾਂ ਇਹ ਹੈ ਕਿ ਜੇਕਰ ਅਸੀਂ ਆਪਣੇ ਕੌਮੀ ਇਤਿਹਾਸ ਦੀ ਸਿਰਜਣਾ ਦੀ ਗੱਲ ਕਰਦੇ ਹਾਂ ਤਾਂ ਦੁਨੀਆ ਦੀਆਂ ਕੌਮਾਂ ਦੇ ਮੁਕਾਬਲੇ ਸਾਡਾ ਇਤਿਹਾਸ ਦਾ ਮਿਆਰ ਬੜਾ ਉੱਚਾ ਹੈ। ਪਰ ਜਿਹੜੀ ਸਾਡੀ ਪੇਸ਼ਕਾਰੀ ਹੈ ਤੇ ਜਿਸ ਘਟੀਆ ਲਾਲਚੀ ਮਾਨਸਿਕਤਾ ਦੇ ਬਾਰੇ ਅਸੀਂ ਇਸ ਤਰ੍ਹਾਂ ਦੇ ਨਾਲ ਇਤਿਹਾਸ ਨੂੰ ਪੇਸ਼ ਕਰ ਰਹੇ ਹਾਂ, ਉਹਦੇ ਨਾਲ ਸਾਡੇ ਇਤਿਹਾਸ ਦਾ ਮਿਆਰ ਜਿਹੜਾ ਉਹ ਕਿੱਥੇ ਡਿੱਗਦਾ ਜਾ ਰਿਹਾ। ਸੋ ਸਵਾਲ ਤਾਂ ਸਾਡੇ ਮਨਾਂ ਦੇ ਵਿੱਚ ਇੱਕ ਹੋਣਾ ਚਾਹੀਦਾ ਸੀ ਔਰ ਇੱਕ ਜਾਇਜ਼ ਸਵਾਲ ਸੀ। ਉਹ ਸਵਾਲ ਹੋਣਾ ਚਾਹੀਦਾ ਸੀ ਕਿ ਮਹਾਰਾਸ਼ਟਰ ਦੇ ਸ਼ਹਿਰ ਨੰਦੇੜ ਨੂੰ ਅਬਚਲ ਨਗਰ ਜਾਂ ਹਜੂਰ ਸਾਹਿਬ ਕਿਉਂ ਕਿਹਾ ਜਾਂਦਾ ਹੈ? ਪਰ ਸਵਾਲ ਕੀਤਾ ਕੀ ਗਿਆ, ਜਵਾਬ ਦਿੱਤਾ ਕੀ ਗਿਆ ਜੀ, ਨੰਦੇੜ ਨਾਮ ਕਿਵੇਂ ਪਿਆ? ਔਰ ਸਿਤਮ ਜ਼ਰੀਫੀ ਕਹੀ ਜਾ ਸਕਦੀ ਹੈ ਕਿ ਇਹ ਜਿਹੜਾ ਸਵਾਲ ਪੈਦਾ ਹੋਇਆ, ਉਹਦਾ ਜਿਹੜਾ ਜਵਾਬ ਸੀ ਉਸਨੇ ਤਾਰੀਖ ਦੇ ਤੱਥਾਂ ਨੂੰ ਤਾਰ-ਤਾਰ ਕਰਕੇ ਰੱਖ ਦਿੱਤਾ। ਸ਼ਾਇਦ ਕੁਝ ਲੋਕਾਂ ਨੂੰ ਇਹ ਜਵਾਬ ਬੜਾ ਚੰਗਾ ਲੱਗਾ ਹੋਵੇਗਾ, ਕਿਉਂਕਿ ਇੰਜ ਲੱਗਦਾ ਹੈ ਕਿ ਨਾਮਕਰਨ ਸਾਡੇ ਗੁਰੂ ਦੇ ਨਾਲ ਜਾਂ ਸਾਡੇ ਗੁਰੂ ਸਾਹਿਬ ਦੇ ਨਾਲ ਵਾਪਰੀ ਘਟਨਾ ਦੇ ਨਾਲ ਜੁੜਿਆ ਹੋਇਆ। ਪਰ ਕਦੀ ਨਹੀਂ ਸੋਚਿਆ ਕਿ ਅਸੀਂ ਬਾਕੀ ਦੁਨੀਆ ਦੀਆਂ ਕੌਮਾਂ ਦੇ ਸਾਹਮਣੇ, ਜਿਹੜੀਆਂ ਕੌਮਾਂ ਆਪਣੇ ਇਤਿਹਾਸ ਨੂੰ ਸਿਰਜ ਰਹੀਆਂ ਨੇ ਔਰ ਇੱਥੋਂ ਤੱਕ ਇੰਨੀ ਸੰਜੀਦਗੀ ਦੇ ਨਾਲ ਸਿਰਜ ਰਹੀਆਂ ਨੇ ਕਿ ਆਪਣੇ ਮਿੱਥ ਜਾਂ ਮਿਥਿਹਾਸਕ ਤੱਥਾਂ ਨੂੰ ਵੀ ਤਾਰੀਖ ਦੇ ਤੱਥਾਂ ਦੇ ਵਿੱਚ ਬਦਲਣ ਦੇ ਵਾਸਤੇ ਯਤਨਸ਼ੀਲ ਨੇ, ਉਹਨਾਂ ਦੇ ਸਾਹਮਣੇ ਸਾਡੀ ਤਾਰੀਖ ਦਾ, ਸਾਡੀ ਤਵਾਰੀਖ ਦਾ, ਸਾਡੇ ਇਤਿਹਾਸ ਦਾ ਮਿਆਰ ਕੀ ਹੋਵੇਗਾ?
ਦਰਅਸਲ ਇਸ ਵੀਡੀਓ ਦੇ ਵਿੱਚ ਇੱਕ ਵੀਰ ਕਹਿ ਰਿਹਾ ਕਿ ਨੰਦੇੜ ਦਾ ਨਾਮ ਨੰਦੇੜ ਇਸ ਕਰਕੇ ਪਿਆ ਕਿ ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਜਦੋਂ ਇੱਕ ਪਠਾਣ ਨੇ ਛੁਰਾ ਮਾਰ ਕੇ ਜ਼ਖਮੀ ਕਰ ਦਿੱਤਾ ਤੇ ਬਹਾਦਰ ਸ਼ਾਹ ਦੇ ਭੇਜੇ ਹੋਏ ਅੰਗਰੇਜ਼, ਵੈਸੇ ਫਰੈਂਚ ਡਾਕਟਰ ਸੀ, ਉਸ ਡਾਕਟਰ ਜਿਸ ਦਾ ਨਾਮ ਡਾਕਟਰ ਕੌਲ ਆਉਂਦਾ ਹੈ ਸਾਡੇ ਤਾਰੀਖ ਦੇ ਕੋਈ ਸਰੋਤਾਂ ਦੇ ਵਿੱਚ, ਉਹਨੇ ਗੁਰੂ ਸਾਹਿਬ ਦੇ ਉਸ ਜ਼ਖਮ ਨੂੰ ਟਾਂਕੇ ਲਗਾਏ, ਸਟਿਚ ਕੀਤਾ, 9 ਟਾਂਕੇ ਲਗਾਏ ਗਏ। ਜ਼ਖਮ ਕੁਝ ਠੀਕ ਹੋਇਆ ਤੇ ਕੁਝ ਦਿਨਾਂ ਬਾਅਦ ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਇੱਕ ਕਮਾਨ ਦਾ ਚਿੱਲਾ ਚੜਾਉਣ ਲੱਗੇ ਤੇ ਜ਼ਿਆਦਾ ਜ਼ੋਰ ਲਾਉਣ ਦੇ ਨਾਲ ਉਹ ਜ਼ਖਮ ਜਿਹੜਾ ਸੀ ਫਿਰ ਫਟ ਗਿਆ। ਉਹ ਜਿਹੜੇ ਟਾਂਕੇ ਲਗਾਏ ਸੀ 9, ਉਹ 9 ਟਾਂਕੇ ਉਧੜ ਗਏ ਤੇ 9 ਉਧੇੜ ਕੇ 9 ਟਾਂਕੇ ਉਧੜ ਗਏ, ਉਹਦੇ ਤੋਂ 9 ਉਧੇੜ ਤੇ ਬਦਲਦਾ ਬਦਲਦਾ ਸ਼ਬਦ ਨਾਂਦੇੜ ਬਣ ਗਿਆ। ਕੀ ਕਹਿਣਾ ਚਾਹੁੰਦੇ ਅਸੀਂ ਇਸ ਦੇ ਰਾਹੀਂ? ਇਤਿਹਾਸ ਨੂੰ ਕਿਸ ਤਰ੍ਹਾਂ ਦੇ ਨਾਲ ਅਸੀਂ ਪੇਸ਼ ਕਰਨਾ ਚਾਹੁੰਦੇ ਹਾਂ, ਜਾਂ ਫਿਰ ਇਸ ਤਰ੍ਹਾਂ ਦੇ ਨਾਲ ਪੇਸ਼ਕਾਰੀ ਕਰਨ ਦੇ ਨਾਲ ਸਾਡਾ ਕੋਈ ਫਾਇਦਾ ਹੋ ਰਿਹਾ, ਜਾਂ ਫਿਰ ਦੁਨੀਆ ਦੀਆਂ ਖੋਜਕਾਰੀ ਕੌਮਾਂ ਦੇ ਸਾਹਮਣੇ ਅਸੀਂ ਮਜ਼ਾਕ ਦੇ ਪਾਤਰ ਬਣਦੇ ਜਾ ਰਹੇ ਹਾਂ? ਕਦੀ ਇਸ ਗੱਲ ਨੂੰ ਸਮਝਣ ਦਾ, ਸੋਚਣ ਦਾ ਯਤਨ ਕੀਤਾ ਹੈ? ਮੈਂ ਆਰੰਭ ਦੇ ਵਿੱਚ ਕਿਹਾ ਸੀ, ਸਵਾਲ ਤਾਂ ਇਹ ਹੋਣਾ ਚਾਹੀਦਾ ਸੀ ਕਿ ਨੰਦੇੜ ਨੂੰ ਅੱਜ ਅਸੀਂ ਸ੍ਰੀ ਅਬਚਲ ਨਗਰ ਜਾਂ ਹਜ਼ੂਰ ਸਾਹਿਬ ਕਿਉਂ ਕਹਿੰਦੇ ਹਾਂ? ਸਵਾਲ ਅਸੀਂ ਕਰ ਕਿਹੜਾ ਰਹੇ ਹਾਂ ਕਿ ਨੰਦੇੜ ਕਿਉਂ ਕਿਹਾ ਜਾਂਦਾ? ਸਾਨੂੰ ਜਦੋਂ ਇਹੋ ਜਿਹੇ ਸਵਾਲਾਂ ਦੇ ਜਵਾਬਾਂ ਦੀ ਲੋੜ ਹੁੰਦੀ ਹੈ ਤਾਂ ਜਿਹੜੀਆਂ ਕੌਮੀਅਤਾਂ ਬਾਕੀ ਖਾਸ ਕਰਕੇ ਸਿੱਖਾਂ ਤੋਂ ਬਿਨਾਂ ਵੀ ਜਿਹੜੀਆਂ ਇਸ ਖੇਤਰ ਦੇ ਵਿੱਚ ਖੋਜ ਕਰ ਰਹੀਆਂ ਨੇ ਜਾਂ ਜਿਨ੍ਹਾਂ ਦੇ ਖੋਜ ਪੱਤਰ ਸਾਡੇ ਸਾਹਮਣੇ ਆ ਚੁੱਕੇ ਨੇ, ਉਹਨਾਂ ਦੇ ਉੱਪਰ ਵਿਚਾਰ ਕਰਨੀ ਜ਼ਰੂਰ ਕਰਨੀ ਚਾਹੀਦੀ ਹੈ। ਔਰ ਜੇ ਸਾਡਾ ਮਿਆਰ ਇਹੀ ਰਿਹਾ ਤੇ ਸਾਡੇ ਇਤਿਹਾਸ ਦੀ ਤਵਾਰੀਖ ਦੇ ਪਵਿੱਤਰ ਜਿਹੜੇ ਤੱਥ ਨੇ ਉਹ ਤਾਂ ਮਿਥਿਹਾਸ ਵਾਂਗੂ ਖਤਮ ਹੁੰਦੇ ਜਾਣਗੇ, ਤੇ ਜਿਨ੍ਹਾਂ ਕੌਮਾਂ ਦੀ ਝੋਲੀ ਦੇ ਵਿੱਚ ਕੇਵਲ ਤੇ ਕੇਵਲ ਮਿਥਿਹਾਸ ਹੈ ਉਹ ਆਪਣੇ ਤੱਥਾਂ ਨੂੰ ਇਤਿਹਾਸ ਵਾਂਗ ਪ੍ਰਗਟ ਕਰਨਗੇ। ਇਹ ਗੱਲ ਹਮੇਸ਼ਾ ਯਾਦ ਰੱਖਿਓ। ਤੇ ਮੈਂ ਹੈਰਾਨ ਹੋ ਜਾਂਦਾ ਕਿ ਸਾਡੇ ਮਨ 'ਚ ਜਿਹੜੇ ਸਵਾਲ ਜਨਮ ਲੈਂਦੇ ਨੇ, ਅਸੀਂ ਉਹਨਾਂ ਦੇ ਕਿਵੇਂ ਦੇ ਜਵਾਬ ਪ੍ਰਾਪਤ ਕਰਕੇ ਸੰਤੁਸ਼ਟ ਹੋ ਜਾਂਦੇ ਹਾਂ। ਹੁਣ ਜੇਕਰ ਇਸ ਸ਼ਹਿਰ ਦੇ ਅਸੀਂ ਪਿਛੋਕੜ ਨੂੰ ਵੇਖੀਏ ਤਾਂ ਹਿੰਦੂ ਧਰਮ ਦੀ ਵਿਰਾਸਤ ਤੇ ਪਰੰਪਰਾ ਦੇ ਅਨੁਸਾਰ ਇਹ ਮੰਨਿਆ ਜਾਂਦਾ ਹੈ ਕਿ ਉੱਥੇ ਭਗਵਾਨ ਸ਼ਿਵ ਤਪੱਸਿਆ ਕਰਦੇ ਸੀ। ਸ਼ਿਵ ਦਾ ਵਾਹਨ ਜਾਂ ਜਿਸ ਦੇ ਉੱਪਰ ਸਵਾਰੀ ਕਰਦੇ ਸੀ ਨੰਦੀ ਨਾਮਕ ਬਲਦ, ਉਹ ਵੀ ਉਹਨਾਂ ਦੇ ਨਾਲ ਸੀ, ਔਰ ਕੁਦਰਤੀ ਗੋਦਾਵਰੀ ਦਾ ਕੰਢਾ। ਤੇ ਇਸ ਮਿੱਥ ਪਰੰਪਰਾ ਦੇ ਅਨੁਸਾਰ, ਜਿਹੜੀ ਇੱਕ ਪਰੰਪਰਾ, ਦੂਜੀ ਪਰੰਪਰਾ ਦੀ ਮੈਂ ਬਾਅਦ 'ਚ ਤੁਹਾਡੇ ਨਾਲ ਗੱਲ ਕਰਦਾ, ਇਸ ਪਰੰਪਰਾ ਦੇ ਅਨੁਸਾਰ ਭਗਵਾਨ ਸ਼ਿਵ ਦਾ ਬਲਦ ਉੱਥੇ ਚਰਿਆ ਕਰਦਾ ਸੀ, ਨਾਮ ਉਸ ਦਾ ਨੰਦੀ ਸੀ, ਗੋਦਾਵਰੀ ਦਾ ਕੰਢਾ ਸੀ, ਤੇ ਉਹਦੇ ਨਾਮ ਦੇ ਉੱਪਰ ਇਹਦਾ ਨਾਮ ਜਿਹੜਾ ਸੀ ਉਹ ਨੰਦੀ ਤੱਟ ਪੈ ਗਿਆ। ਤੱਟ ਭਾਵ ਕਿਨਾਰਾ, ਨੰਦੀ ਉਹਨਾਂ ਦਾ ਜਿਹੜਾ ਵਾਹਨ ਸੀ ਉਸ ਦਾ ਨਾਮ, ਤੇ ਨੰਦੀ ਤੱਟ ਜਿਹੜਾ ਹੌਲੀ ਹੌਲੀ ਨੰਦੇੜ ਦੇ ਵਿੱਚ ਬਦਲਿਆ।
ਇਸ ਬੇਸ਼ੱਕ ਤੁਸੀਂ ਇਸ ਨੂੰ ਮਿੱਥ ਪਰੰਪਰਾ ਦੇ ਦਾਇਰੇ ਦੇ ਵਿੱਚ ਰੱਖ ਕੇ ਵੇਖੋਗੇ, ਪਰ ਇੱਕ ਇਹਦਾ ਇਤਿਹਾਸਕ ਪੱਖ ਹੋਰ ਵੀ ਹੈ। ਉਹ ਇਤਿਹਾਸਕ ਪੱਖ ਇਹ ਹੈ ਕਿ ਜਦੋਂ ਅਸੀਂ ਪੁਰਾਤਨ ਤੱਥਾਂ ਦੀ ਖੋਜ ਕਰਦੇ ਹਾਂ ਤਾਂ ਸਾਨੂੰ ਇੱਕ ਵਾਸ਼ੀਮ ਨਗਰ ਤੋਂ ਜਾਂ ਇਲਾਕੇ ਤੋਂ ਮਿਲਿਆ ਹੋਇਆ ਇੱਕ ਤਾਮਰ ਪੱਤਰ, ਜਿਹੜਾ ਕਿ ਇੱਕ ਤਾਂਬੇ ਦੇ ਉੱਪਰ ਲਿਖੀ ਹੋਈ ਇੱਕ ਲਿਖਤ ਹੈ, ਉਹਦੇ ਵਿੱਚ ਇੱਕ ਲਿਖਤੀ ਇਸ ਵਿਕਾਸ ਦੀ ਪ੍ਰਕਿਰਿਆ ਦਾ ਨਾਮਕਰਨ ਸਾਨੂੰ ਮਿਲਦਾ ਹੈ। ਉਹ ਇਹ ਹੈ ਕਿ ਕਿਸੇ ਸਮੇਂ ਇੱਥੇ ਨੰਦ ਨਾਮ ਦਾ ਰਾਜਾ ਜਾਂ ਉਸ ਦੀ ਬੰਸਾਵਲੀ ਜਿਹੜੀ ਹੈ ਉਹ ਰਾਜ ਕਰਿਆ ਕਰਦੀ ਸੀ। ਵੈਸੇ ਦੋ ਪਰੰਪਰਾਵਾਂ ਦਾ ਨਾਮ ਇਤਿਹਾਸਕ ਸਰੋਤਾਂ ਚ ਆਉਂਦਾ ਹੈ, ਇੱਕ ਨੰਦ ਔਰ ਇੱਕ ਸਤਵਾਹਨਾ। ਉਹਨਾਂ ਨੇ ਰਾਜ ਕੀਤਾ ਤੇ ਉਹਨਾਂ ਨੇ ਗੋਦਾਵਰੀ ਦੇ ਕੰਢੇ ਦੇ ਉੱਪਰ ਆਪਣੀ ਬੰਸਾਵਲੀ ਦੇ ਨਾਮ ਦੇ ਉੱਪਰ ਇਹਦਾ ਨਾਮ ਜਿਹੜਾ ਸੀ ਨੰਦਗ੍ਰਾਮ ਰੱਖ ਦਿੱਤਾ। ਕੁਝ ਸਰੋਤਾਂ ਦੇ ਵਿੱਚ ਫਿਰ ਨੰਦੀ ਤੱਟ ਦਾ ਜ਼ਿਕਰ ਵੀ ਆਉਂਦਾ ਹੈ। ਸੋ ਇਹ ਜਿਹੜੀ ਲਿਖਤ ਹੈ ਇਹਦੇ ਮੁਤਾਬਕ ਕਿ ਇਹ ਗੋਦਾਵਰੀ ਦੇ ਕੰਢੇ ਦੇ ਉੱਪਰ ਵਸਿਆ ਹੋਇਆ ਇੱਕ ਵੱਡਾ ਸ਼ਹਿਰ ਸੀ। ਪਹਿਲਾ ਨਾਮ ਨੰਦੀ ਤੱਟ ਸੀ, ਉਸ ਤੋਂ ਬਾਅਦ ਦਾ ਜਿਹੜਾ ਨਾਮ ਹੈ ਸਾਨੂੰ ਉਹ ਨੰਦੀ ਗ੍ਰਾਮ ਮਿਲਦਾ ਹੈ। ਤੇ ਇੱਕ ਕਿਲ੍ਹਾ ਵੀ ਮਿਲਦਾ ਹੈ ਜਿਸ ਦਾ ਨਾਮ ਨੰਦਗਿਰੀ ਫੋਰਟ, ਨੰਦਗਿਰੀ ਦਾ ਕਿਲ੍ਹਾ ਜਿਸ ਨੂੰ ਕਿਹਾ ਜਾਂਦਾ ਹੈ। ਸੋ ਮੇਰਾ ਕਹਿਣ ਤੋਂ ਭਾਵ ਹੈ ਕਿ ਸ਼ਹਿਰ ਬਹੁਤ ਪੁਰਾਣਾ ਹੈ ਤੇ ਇਸ ਨਾਮ ਦੇ ਨਾਲ ਨੰਦ ਸ਼ਬਦ ਉਹਨਾਂ ਦੀ ਪੁਰਾਤਨ ਮਿੱਥ ਪਰੰਪਰਾ ਦੇ ਵਿੱਚ ਵੀ ਪਿਆ ਹੈ ਤੇ ਜਿਹੜੇ ਸਾਨੂੰ ਇਤਿਹਾਸਕ ਤੱਥ ਮਿਲੇ ਨੇ ਇਹ ਸਾਰਾ ਉਹਨਾਂ ਦੇ ਵਿੱਚ ਵੀ ਪਿਆ ਹੈ। ਜਿਸ ਪਰਿਵਾਰਕ ਪਰੰਪਰਾ ਦੇ ਬਾਰੇ ਮੈਂ ਦੱਸਿਆ, ਨੰਦ ਜਾਂ ਸਤਵਾਹਨਾ, ਜਿਨ੍ਹਾਂ ਨੇ ਕਹਿ ਸਕਦੇ ਹੋ ਕਿ ਇਸ ਖੇਤਰ ਦੇ ਵਿੱਚ ਆਪਣੀ ਰਿਆਸਤ ਨੂੰ ਕਾਇਮ ਕੀਤਾ ਤੇ ਉਹਦੇ ਨਾਮ ਦੇ ਉੱਪਰ ਜਿਹੜਾ ਸੀ ਇਸ ਦਾ ਨਾਮਕਰਨ ਹੋਇਆ। ਜਿਹੜੇ ਮੈਂ ਤੱਥ ਤੁਹਾਡੇ ਨਾਲ ਕਰ ਰਿਹਾ ਸੀਗਾ ਉਹਦੇ ਬਾਰੇ ਵੀ ਦੋ ਧਾਰਨਾਵਾਂ ਨੇ। ਇੱਕ ਤਾਂ ਉਹ ਪਰਿਵਾਰਕ ਪਰੰਪਰਾ ਜਿਸ ਦੇ ਬਾਰੇ ਮੈਂ ਤੁਹਾਨੂੰ ਦੱਸਿਆ ਕਿ ਨੰਦ ਅਤੇ ਸਤਵਾਹਨਾ ਇੱਕ ਬੰਸ ਪਰੰਪਰਾ ਨੇ ਇਸ ਜਗ੍ਹਾ ਦੇ ਉੱਪਰ ਕਬਜ਼ਾ ਕੀਤਾ ਤੇ ਉਸ ਸਮੇਂ ਨੰਦੀ ਤੱਟ ਤੋਂ ਇਹਦੇ ਨਾਮ ਦੇ ਥੋੜ੍ਹੀ ਤਬਦੀਲੀ ਹੋਈ ਤੇ ਨੰਦੀ ਗ੍ਰਾਮ ਦੇ ਨਾਮ ਦੇ ਉੱਪਰ ਇਸ ਨੂੰ ਜਾਣਿਆ ਜਾਣ ਲੱਗਾ। ਇਸ ਤੋਂ ਬਾਅਦ ਜਿਹੜੇ ਤਾਰੀਖ ਦੇ ਸਾਨੂੰ ਸਰੋਤ ਮਿਲਦੇ ਨੇ ਉਹ ਮਿਲਦੇ ਨੇ ਕਿ 1318 ਦੇ ਵਿੱਚ ਇੱਥੇ ਮੁਹੰਮਦ ਬਿਨ ਤੁਗਲਕ ਨੇ ਕਬਜ਼ਾ ਕੀਤਾ ਤੇ ਉਸਨੇ ਇੱਕ ਕਿਲ੍ਹੇ ਦੀ ਤਾਮੀਰ ਕੀਤੀ। ਉਸ ਤੋਂ ਬਾਅਦ 1358 ਦੇ ਵਿੱਚ ਇਹ ਕਿਲ੍ਹਾ ਅਹਿਮਦ ਸ਼ਾਹ ਪਹਿਲਾ ਉਸ ਦੇ ਅਧੀਨ ਆ ਗਿਆ, ਜਿਹੜਾ ਕਿ ਬਹਮਾਨੀ ਪਰੰਪਰਾ ਦੇ ਵਿੱਚੋਂ ਸੀ ਤੇ ਉਸ ਨੇ ਕੁਝ ਸਮਾਂ ਕਿਲ੍ਹੇ ਨੂੰ ਆਪਣੇ ਅਧੀਨ ਰੱਖਿਆ ਤੇ 1398 ਦੇ ਵਿੱਚ ਇੱਕ ਹੋਰ ਰਾਜੇ ਜਿਹੜੇ ਸਥਾਨਕ ਸੀ, ਜਿਹੜੇ ਬਿਰਾਹ ਬੰਸਾਵਲੀ ਦੇ ਵਿੱਚੋਂ ਸੀ, ਉਹਨਾਂ ਨੇ ਇਸ ਨੂੰ ਆਪਣੇ ਅਧੀਨ ਕਰ ਲਿਆ। 1428 ਦੇ ਵਿੱਚ ਅਹਿਮਦ ਸ਼ਾਹ ਵਲੀ ਉਸ ਨੇ ਇਸ ਕਿਲ੍ਹੇ ਦੇ ਉੱਪਰ ਕਬਜ਼ਾ ਕਰ ਲਿਆ ਤੇ ਉਸ ਤੋਂ ਬਾਅਦ ਨਿਜ਼ਾਮ ਸ਼ਾਹ ਜਿਹੜਾ ਕਿ ਬੁਰਹਾਨ ਵਾਲਾ ਸੀ ਉਸਨੇ 1527 ਦੇ ਵਿੱਚ ਇਸ ਨੂੰ ਆਪਣੇ ਅਧੀਨ ਕਰ ਲਿਆ। 1617 ਦੇ ਵਿੱਚ ਸ਼ਾਹਜਹਾਨ ਨੇ ਇਸ ਕਿਲ੍ਹੇ ਨੂੰ ਆਪਣੇ ਅਧੀਨ ਕੀਤਾ ਤੇ 1670 ਦੇ ਵਿੱਚ ਇਹ ਕਿਲ੍ਹਾ ਸ਼ਿਵਾਜੀ ਮਰਾਠਾ ਦੇ ਕੋਲ ਆ ਗਿਆ। ਹੁਣ ਜਦੋਂ ਇਹ ਕਿਲ੍ਹਾ ਸ਼ਿਵਾਜੀ ਮਰਾਠਾ ਜੀ ਦੇ ਕੋਲ ਆਇਆ ਤੇ ਉਸ ਸਮੇਂ ਇਹਦੇ ਨਾਮਕਰਨ ਦੇ ਵਿੱਚ ਇੱਕ ਹੋਰ ਤਬਦੀਲੀ ਦਾ ਕਿਤੇ ਨਾ ਕਿਤੇ ਸਾਨੂੰ ਸਰੋਤ ਮਿਲਦਾ ਹੈ। ਉਹ ਸਰੋਤ ਮਿਲਦਾ ਹੈ ਕਿ ਪਹਿਲਾ ਜਿਹੜਾ ਨਾਮ ਨੰਦੀ ਤੱਟ ਸੀ, ਉਸ ਤੋਂ ਬਾਅਦ ਨੰਦੀ ਗ੍ਰਾਮ ਜਿਹੜਾ ਸਾਨੂੰ ਤਾਮਰ ਪੱਤਰਾਂ 'ਚ ਮਿਲਦਾ ਹੈ।
ਤੇ ਫਿਰ ਮਰਾਠੀ ਜਦੋਂ ਉੱਥੇ ਸ਼ਾਸਕ ਦਾ ਰਾਜ ਸਥਾਪਿਤ ਹੁੰਦਾ ਹੈ ਤੇ ਮਰਾਠੀ ਪਰੰਪਰਾ ਦੇ ਵਿੱਚ ਇੱਕ ਸ਼ਬਦ ਹੈ ਹੇੜ। ਕੁਝ ਸ਼ਬਦਕੋਸ਼ਾਂ ਦੇ ਵਿੱਚ ਇਸ ਦਾ ਅਰਥ ਸਾਨੂੰ ਮਿਲਦਾ ਹੈ ਪੂਰਨ ਅਧਿਕਾਰ। ਮਤਲਬ ਕਿ ਜਦੋਂ ਇਸ ਨੰਦ ਗ੍ਰਾਮ ਜਾਂ ਨੰਦੀ ਤੱਟ ਦੇ ਉੱਪਰ ਮਰਾਠਾ ਬੰਸਾਵਲੀ ਦਾ ਜਾਂ ਸ਼ਿਵਾਜੀ ਮਰਾਠਾ ਦਾ ਪੂਰੀ ਤਰ੍ਹਾਂ ਦੇ ਨਾਲ ਅਧਿਕਾਰ ਹੋ ਗਿਆ, ਤਾਂ ਫਿਰ ਇਸ ਨੂੰ ਨੰਦ ਹੇੜ ਕਿਹਾ ਜਾਣ ਲੱਗਾ, ਜਿਹੜਾ ਹੌਲੀ-ਹੌਲੀ ਨੰਦੇੜ ਸ਼ਬਦ ਦੇ ਵਿੱਚ ਤਬਦੀਲ ਹੋਇਆ। ਹੁਣ ਇਸ ਤੋਂ ਅੱਗੇ ਅਸੀਂ ਸਾਰੇ ਹੀ ਜਾਣਦੇ ਹਾਂ ਕਿ ਉਸ ਸਮੇਂ ਦੇ ਮੁਗਲ ਹਕੂਮਤ ਦੇ ਜਿੰਨੇ ਵੀ ਸਰੋਤ ਨੇ, ਜਿਨ੍ਹਾਂ ਦੇ ਵਿੱਚ ਇਸ ਇਲਾਕੇ ਦਾ ਜ਼ਿਕਰ ਹੈ, ਉੱਥੇ ਤਕਰੀਬਨ ਇਸ ਦਾ ਜਿਹੜਾ ਨਾਮ ਹੈ ਉਹ ਨੰਦੇੜ ਹੀ ਆਉਂਦਾ ਹੈ। ਔਰ ਨੰਦੇੜ ਜਿਹੜਾ ਇਹ ਕੋਈ ਛੋਟਾ ਸ਼ਹਿਰ ਨਹੀਂ ਸੀ, ਇਹ ਬਹੁਤ ਵੱਡਾ ਸ਼ਹਿਰ ਸੀ। ਜੇਕਰ ਮੁਗਲ ਹਕੂਮਤ ਦੇ ਸਮੇਂ ਜਦੋਂ ਸ਼ਿਵਾਜੀ ਮਰਾਠਾ ਤੋਂ ਬਾਅਦ ਇੱਥੇ ਫਿਰ ਮੁਗਲ ਹਕੂਮਤ ਕਾਇਮ ਹੁੰਦੀ ਹੈ, ਜੇਕਰ ਅਸੀਂ ਸਿੱਧਾ ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਸਮੇਂ ਤੱਕ ਚਲੇ ਜਾਈਏ, ਤਾਂ ਉਹ ਸਮਾਂ ਉਹ ਹੈ ਜਦੋਂ ਸ਼ਹਿਜ਼ਾਦਾ ਮੁਅੱਜ਼ਮ ਬਹਾਦਰ ਸ਼ਾਹ ਬਣ ਕੇ ਇਸ ਇਲਾਕੇ ਦੇ ਉੱਪਰ ਕਾਬਜ਼ ਹੁੰਦਾ ਹੈ। ਤੇ ਉਹਨਾਂ ਸਮਿਆਂ ਦੇ ਵਿੱਚ ਜੇਕਰ ਤੁਸੀਂ ਵੇਖੋ ਤਾਂ ਇਸ ਸ਼ਹਿਰ ਦਾ ਜਿਹੜਾ ਮਾਲੀਆ ਹੈ ਉਹ ਕਿੰਨਾ ਜ਼ਿਆਦਾ ਹੋਵੇਗਾ। ਮੇਰਾ ਕਹਿਣ ਤੋਂ ਭਾਵ ਹੈ ਕਿ ਅਸੀਂ ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਜੀਵਨ ਦੇ ਨਾਲ ਵਾਪਰੀ ਘਟਨਾ ਦੇ ਉੱਪਰ ਨਾਮਕਰਨ ਨੂੰ ਸਾਬਤ ਕਰਨ ਦੇ ਵਾਸਤੇ ਇਤਿਹਾਸ ਦੀ ਇੱਕ ਬਹੁਤ ਵੱਡੀ ਪਰੰਪਰਾ ਜਿਹੜੀ ਹੈ ਉਹਨੂੰ ਲਾਂਭੇ ਕਰ ਰਹੇ ਹਾਂ, ਜਿਹੜਾ ਕਿ ਮੈਨੂੰ ਲੱਗਦਾ ਹੈ ਕਿ ਇਤਿਹਾਸਕਾਰੀ ਦੇ ਅਨੁਸਾਰ ਠੀਕ ਨਹੀਂ ਹੈਗਾ। ਸੋ ਜਿਹੜੀ ਮੈਂ ਗੱਲ ਕਹਿ ਰਿਹਾ ਸੀ ਕਿ ਜਿਸ ਸਮੇਂ ਦੇ ਵਿੱਚ ਮੁਗਲ ਹਕੂਮਤ ਦੇ ਵੱਲੋਂ ਇਸ ਇਲਾਕੇ ਦੇ ਉੱਪਰ ਜਾਂ ਇਸ ਸ਼ਹਿਰ ਦੇ ਉੱਪਰ ਕਬਜ਼ਾ ਕੀਤਾ ਜਾਂਦਾ ਹੈ ਤੇ ਉਹਦੇ ਪਿੱਛੇ ਇੱਕ ਬਹੁਤ ਵੱਡਾ ਆਰਥਿਕ ਕਾਰਨ ਹੈ। ਉਹ ਆਰਥਿਕ ਕਾਰਨ ਇਹ ਹੈ ਕਿ ਇਸ ਇਲਾਕੇ ਦੇ ਵਿੱਚ ਵਸਣ ਵਾਲੇ ਲੋਕਾਂ ਦੇ ਕੋਲੋਂ ਜਿਹੜਾ ਮਾਲੀਆ ਵਸੂਲ ਕੀਤਾ ਜਾਂਦਾ ਸੀ ਉਹ 20,68,000 ਤੇ ਤਕਰੀਬਨ 173 ਰੁਪਈਏ ਕੁਝ ਸਰੋਤਾਂ ਦੇ ਵਿੱਚ ਸਾਲਾਨਾ ਮਾਮਲਾ ਜਿਹੜਾ ਉਹ ਇਸ ਇਲਾਕੇ ਦੇ ਵਿੱਚੋਂ ਉਗਰਾਇਆ ਜਾਂਦਾ ਸੀ। ਇਸ ਕਰਕੇ ਉਸ ਸਮੇਂ ਦੇ ਜਿੰਨੇ ਵੀ ਪੁਰਾਤਨ ਸਰੋਤ ਨੇ ਉਹਨਾਂ ਦੇ ਵਿੱਚ ਇਸ ਦਾ ਨਾਮਕਰਨ ਜਿਹੜਾ ਨੰਦੇੜ ਸਾਨੂੰ ਮਿਲਦਾ ਹੈ। ਸਿੱਖ ਇਤਿਹਾਸ ਦੇ ਪੁਰਾਤਨ ਸਰੋਤਾਂ ਨੂੰ ਪੜ੍ਹ ਕੇ ਵੇਖ ਲਓ, ਤੁਹਾਨੂੰ ਨੰਦੇੜ ਨਾਮ ਹੀ ਮਿਲੇਗਾ। ਸੋ ਇਸ ਤਰ੍ਹਾਂ ਦੀ ਗਲਤ ਜਾਣਕਾਰੀ ਜਿਹੜੀ ਹੈ ਉਹ ਪ੍ਰਵਾਹਿਤ ਕਰਨੀ, ਸੰਗਤ ਦੇ ਵਿੱਚ ਪੇਸ਼ ਕਰਨੀ ਤੇ ਇਸ ਤਰ੍ਹਾਂ ਦੇ ਨਾਲ ਜਿਹੜੀ ਇਤਿਹਾਸ ਦੀ ਆਪਣੇ ਕੋਲੋਂ ਹੀ ਮੈਂ ਕਹਿ ਸਕਦਾ ਕਿ ਇੱਕ ਤਰਤੀਬ ਤੇ ਬਣਤਰ ਨੂੰ ਤੈਅ ਕਰਕੇ ਸੰਗਤ ਦੇ ਵਿੱਚ ਪੇਸ਼ ਕਰਨਾ ਆਉਣ ਵਾਲੀ ਭਵਿੱਖ ਦੀ ਪੀੜ੍ਹੀ ਦੇ ਵਾਸਤੇ ਇਹ ਜਾਇਜ਼ ਨਹੀਂ ਹੋਵੇਗਾ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ, ਫਤਿਹ ਦੀ ਸਾਂਝ ਸਤਿਕਾਰ ਸਹਿਤ ਆਖਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।